ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਭ ਸਿੰਘ ਉਗੋਕੇ ਨੇ ਹਰਾਇਆ ਸੀ ਚਰਨਜੀਤ ਸਿੰਘ ਚੰਨੀ ਨੂੰ, ਕਿਉਂਕਿ ਗਰੀਬ ਘਰਾਂ ਦੇ ਲੜਕਿਆਂ ਨੂੰ ਵੀ ਟਿਕਟਾਂ ਦਿੱਤੀਆਂ ਗਈਆਂ, ਲੇਕਿਨ ਉਹ ਗਰੀਬ ਘਰਾਂ ਦੇ ਲੜਕੇ ਖਾਸ ਬਣ ਗਏ। ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਵਿਧਾਇਕ ਵਿਧਾਇਕ ਬਣ ਗਏ, ਉਹਨਾਂ ਦੇ ਸ਼ੌਂਕ ਅਥਰੇ ਹੋ ਗਏ, ਉਹਨਾਂ ਦੇ ਮਜਾਜ ਆਲੇ ਹੋ ਗਏ। ਲੇਕਿਨ ਇੱਧਰ ਲਾਭ ਸਿੰਘ ਉਗੋ ਨੂੰ ਆ ਮਹਿਲਾਵਾਂ ਨੇ ਘੇਰਿਆ ਹੈ, ਉਹ ਵੱਟ ਕੱਢ ਦਿੱਤੇ ਨੇ। ਗੱਲ ਨਹੀਂ ਆ ਰਹੀ ਲਾਭ ਸਿੰਘ ਉਗੋਕੇ ਨੂੰ, ਜਿਹੜੇ ਕਹਿੰਦੇ ਸੀ ਬਦਲਾਵ ਕਰਾਂਗੇ, ਅਸੀਂ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਨੌਕਰੀਆਂ ਦਿਆਂਗੇ, ਐਮਐਸਪੀ ਦਿਆਂਗੇ। ਇੱਧਰ ਲਾਭ ਸਿੰਘ ਉਗੋਕੇ ਕਸੂਤੇ ਫਸ ਗਏ। ਪੰਜਾਬ ਦੀਆਂ ਬੀਬੀਆਂ ਮਹਿਲਾਵਾਂ ਨੇ ਰੱਜ ਕੇ ਆਪਣੇ ਦਿਲ ਦੀ ਭੜਾਸ ਕੱਢੀ ਕਿ ਕਿਸ ਤਰ੍ਹਾਂ ਤੁਸੀਂ ਕਿਸਾਨਾਂ ਨਾਲ ਧੱਕੇ ਕੀਤੇ, ਕਿਸ ਤਰ੍ਹਾਂ ਤੁਸੀਂ ਖਜ਼ਾ ਜਿਹੜੇ ਖਜ਼ਾਨੇ ਦੀ ਲੁੱਟ ਕੀਤੀ, ਕਿਸਾਨਾਂ ਦੇ ਧਰਨੇ ਨੂੰ ਉਖਾੜਿਆ ਗਿਆ, ਉੱਥੋਂ ਟਰਾਲੀਆਂ ਚੋਰੀ ਕੀਤੀਆਂ, ਉੱਥੋਂ ਸਾਡੇ ਇਨਵਰਟਰ ਚੋਰੀ ਕੀਤੇ, ਤੇ ਹੁਣ ਤੁਸੀਂ ਪਿੰਡਾਂ ਵਿੱਚ ਵੜਦੇ ਹੋ। ਦੋ ਹਜ਼ਾਰ ਹੁਣ ਤਾਂ ਮਾੜਾ ਮੋਟਾ ਤੁਸੀਂ ਪਿੰਡਾਂ ਵਿੱਚ ਆ ਜਾਂਦੇ ਹੋ, ਦੋ ਹਜ਼ਾਰ ਸਤਾਈ ਵਿੱਚ ਤੁਹਾਨੂੰ ਦੱਸਾਂਗੇ। ਪਹਿਲਾਂ ਆਪਾਂ ਵੀਡੀਓ ਸੁਣਦੇ ਹਾਂ ਲਾਭ ਸਿੰਘ ਉਗੋਕੇ ਦੀ, ਜਿਹੜੀ ਵਾਇਰਲ ਹੋ ਰਹੀ ਹੈ, ਜਿੱਥੇ ਮਹਿਲਾਵਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਉਸ ਤੋਂ ਬਾਅਦ ਫਿਰ ਆਪਾਂ ਗੱਲਬਾਤ ਕਰਾਂਗੇ।
ਸਭ ਪਤਾ ਜੀ।
ਮੇਰਾ ਤਾਂ ਨਹੀਂ ਹੈ ਬੇਬੇ।
ਸਰਕਾਰ ਤਾਂ ਤੁਹਾਡੀ ਆ ਨਾ, ਸਰਕਾਰ ਤੁਹਾਡੀ ਆ, ਮੁੱਖ ਮੰਤਰੀ ਤੁਹਾਡਾ ਜੀ।
ਦੇਖੋ, ਮੇਰਾ ਹਲਕਾ ਹੈਗਾ ਭਦੌੜ। ਜੇ ਕੋਈ ਭਦੌੜ ਦੇ ਸਕੂਲ ਦਾ ਮਸਲਾ ਤਾਂ ਉਹ ਮੇਰੇ ਧਿਆਨ ਵਿੱਚ ਵੀ ਜਿਹੜਾ ਇਹ ਮੰਨ ਲਓ ਇੱਥੇ ਸਕੂਲ ਦਾ ਮਸਲਾ, ਇਹਦੇ ਵਿੱਚ ਤਾਂ ਮੇਰਾ
ਚਲੋ ਛੱਡੋ, ਆਪਣਾ ਮੁੱਖ ਮੰਤਰੀ ਪਹਿਲਾਂ ਇਹ ਕਹਿੰਦਾ ਹੁੰਦਾ ਸੀ ਵੀ ਅਸੀਂ ਇੱਕੀ ਬਾਈ ਫਸਲ ਐਮਐਸਪੀ ਦੇਵਾਂਗੇ, ਹੁਣ ਤੋਂ ਮੁੱਕਰ ਗਏ।
ਨਹੀਂ, ਦੇਖੋ, ਸਰਕਾਰ ਨੇ ਸਰਕਾਰ ਬਣਦੇ ਸਾਰ ਅਸੀਂ ਕੇਂਦਰ ਸਰਕਾਰ ਨੂੰ ਲਿਖਿਆ ਵੀ ਸਾਡੇ ਨਾਲ, ਸਾਡੇ ਕਿਸਾਨਾਂ ਦੇ ਨਾਲ ਮੀਟਿੰਗਾਂ ਕਰਕੇ ਸਾਡੀ ਜਿਹੜਾ ਐਮਐਸਪੀ ਦਾ ਦਿਓ। ਔਰ ਦੂਜੀ ਗੱਲ, ਬਣਦੇ ਸਾਰ ਕਿਸਾਨਾਂ ਨੂੰ ਦਿਨੇ ਦਸ ਘੰਟੇ ਬਿਜਲੀ ਨਹੀਂ ਦਿੱਤੀ ਤਾਂ ਤੁਸੀਂ ਕਹੋ ਦਿੱਤੀ ਆ ਕਿ ਨਹੀਂ?
ਬਿਜਲੀ ਆ ਗਈ, ਮਸਲੇ ਹੱਲ ਹੋ ਗਏ।
ਨਹੀਂ, ਮੇਰੀ ਗੱਲ ਤੁਸੀਂ ਇਹ ਦੱਸੋ।
ਬਿਜਲੀ ਬਿਜਲੀ ਆਈ ਆ, ਜਿਹੜੀ ਚੀਜ਼ ਆਈ ਆ ਉਹ ਸਹੀ ਆ, ਪਰ ਉਹਦਾ ਆਪਾਂ ਮਸਲੇ ਹੱਲ ਹੋ ਗਏ,
ਬਿਜਲੀ ਆਈ ਆ। ਉਸ ਤੋਂ ਬਾਅਦ ਨਹੀਂ ਬਈ, ਐ ਦੇਖੋ, ਮੇਰੀ ਤਾਂ ਫਿਰ ਗੱਲ ਸੁਣੋ ਨਾ।
ਸੁਣਾਓ।
ਉਸ ਤੋਂ ਬਾਅਦ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚਿਆ ਕਿ ਨਹੀਂ?
ਸਾਡੇ ਨਹੀਂ ਪਹੁੰਚੇ।
ਮੇਰੇ ਨਾਲ ਮੇਰੇ ਨਾਲ ਤੁਸੀਂ ਮੇਰੇ ਹਲਕੇ ਭਦੌੜ 'ਚ ਚੱਲੋ।
ਹਾਂਜੀ।
ਜਿਹੜੇ ਪਿੰਡ ਕਹੋਗੇ ਜਾ ਕੇ, ਜੇ ਪਿੰਡ ਦੇ ਚਾਰੇ ਪਾਸੇ।
ਬਾਈ ਜੀ, ਤੇਲਾਂ ਤੇ ਪਾਣੀ ਉਦੋਂ ਆਉਂਦਾ ਜਦੋਂ ਕਣਕ ਵੇਲੇ ਪੱਕੀ ਕਣਕ ਹੁੰਦੀ ਹੈ ਤੇ ਤੇਲ ਆ। ਮੇਰੀ ਗੱਲ ਸਮਝੋ, ਸਾਡੀ ਮਜਬੂਰੀ ਹੈ, ਕਣਕ ਮਰਦੀ ਹੈ ਸਾਡੀ। ਚੋਣਾਂ ਵੇਲੇ।
ਢਪਾਲੀ ਰਜਵਾਹਾ
ਚਲੋ ਇੱਕ ਹੋਰ।
ਇਹ ਦੇਖੋ, ਲਾਭ ਸਿੰਘ ਉਗੋਕੇ ਦਾ ਵਿਰੋਧ ਹੋ ਰਿਹਾ ਹੈ। ਕਹਿੰਦਾ ਮੇਰਾ ਇਲਾਕਾ ਭਦੌੜ ਹੈ, ਮੇਰਾ ਇਲਾਕਾ ਭਦੌੜ ਹੈ, ਮੈਂ ਇਸ ਇਲਾਕੇ ਦਾ ਨਹੀਂ। ਭਾਈ, ਸਰਕਾਰ ਤੁਹਾਡੀ ਹੈ, ਸਾਰੇ ਇਲਾਕੇ ਤੁਹਾਡੇ ਨੇ, ਸਾਰੇ ਹਲਕੇ ਤੁਹਾਡੇ ਨੇ, ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ ਨੇ ਜਾਂ ਨਹੀਂ ਪਾਈਆਂ, ਫਿਰ ਇਸ ਪਿੰਡ ਵਿੱਚ ਕੀ ਕਰਨ ਆ ਗਿਆ? ਜੇ ਤੁਹਾਡਾ ਹਲਕਾ ਹੀ ਨਹੀਂ ਭਦੌੜ, ਤੇ ਫਿਰ ਇਸ ਪਿੰਡ ਦੇ ਵਿੱਚ ਕੀ ਕਰ ਰਹੇ ਹੋ?
ਜਾ ਰਿਹਾ ਹੈ। ਇਹ ਸਕੂਲ ਨੂੰ ਲੈ ਕੇ ਜਿਹੜਾ ਵਿਵਾਦ ਖੜ੍ਹਾ ਹੋਇਆ ਹੈ, ਉਸ ਦਾ ਜਿਹੜਾ ਖਮਿਆਜਾ ਤਾਂ ਲਾਭ ਸਿੰਘ ਉਗੋਕੇ ਨੂੰ ਭੁਗਤਣਾ ਪਵੇਗਾ। ਲਾਭ ਸਿੰਘ ਉਗੋਕੇ ਦੀ ਰੱਜ ਕੇ ਲਾਹ ਪਾ ਕੀਤੀ ਗਈ। ਲਾਭ ਕੇ ਉਗੋਕੇ ਨੂੰ ਕਈ ਸਵਾਲ ਪੁੱਛੇ ਗਏ ਐਮਐਸਪੀ ਨੂੰ ਲੈ ਕੇ, ਖਾਲੀਆਂ ਨਾਲਿਆਂ ਨੂੰ ਲੈ ਕੇ, ਸਿੰਚਾਈ ਨੂੰ ਲੈ ਕੇ, ਟਿਊਬਵੈੱਲਾਂ ਨੂੰ ਲੈ ਕੇ, ਲੇਕਿਨ ਲਾਭ ਸਿੰਘ ਉਗੋਕੇ ਨੇ ਸਿਰਫ ਆਪਣੇ ਹਲਕੇ ਭਦੌੜ ਦੇ ਕੰਮ ਗਿਣਵਾਏ, ਬਾਕੀ ਉਹਨਾਂ ਵੱਲੋਂ ਕੰਮ ਨਹੀਂ ਗਿਣਵਾਏ ਗਏ। ਕਹਿੰਦੇ ਨੇ ਕਿ ਮੇਰੇ ਹਲਕੇ ਦੀ ਗੱਲ ਕਰੋ, ਮੈਂ ਤਾਂ ਤੁਹਾਡੇ ਪਿੰਡ ਵਿੱਚ ਹੋਣਾ ਹੈ। ਭਾਈ, ਫਿਰ ਤੁਸੀਂ ਉਦਘਾਟਨ ਕਿਉਂ ਕਰ ਰਹੇ ਹੋ ਜੇ ਤੁਹਾਡਾ ਹਲਕਾ ਹੀ ਨਹੀਂ? ਪੰਜਾਬ ਦੀਆਂ ਮਹਿਲਾਵਾਂ, ਪੰਜਾਬ ਦੇ ਲੋਕਾਂ ਵੱਲੋਂ ਤੁਹਾਨੂੰ ਸਵਾਲ ਪੁੱਛੇ ਜਾਣਗੇ, ਖਾਸ ਕਰਕੇ ਕਿਸਾਨ ਅਤੇ ਮਜ਼ਦੂਰ ਭਾਈਚਾਰੇ ਵਰਗ ਵੱਲੋਂ, ਜਿਨ੍ਹਾਂ ਦੇ ਨਾਲ ਤੁਸੀਂ ਜੱਗੋ ਤੇਰਵੀਂ ਕੀਤੀ ਹੈ, ਹੁਣ ਤੁਹਾਡੇ ਨਾਲ ਜੱਗੋ ਤੇਰਵੀਂ ਕਰਨਗੇ। ਲਾਭ ਸਿੰਘ ਉੱਗੋ ਨੇ ਮਸੇ ਜਾਨ ਛੁਡਾਈ ਕਿਸਾਨਾਂ ਦੇ ਕੋਲੋਂ। ਧੰਨਵਾਦ।